ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤ ਮਿੱਤਰ ਜੋ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਪੰਜਾਬ ਦੇ ਕਿਸੇ ਵੀ ਸ਼ਹਿਰ, ਪਿੰਡ, ਕਿਸੇ ਵੀ ਇਲਾਕੇ ਦੇ ਵਿੱਚ ਤੁਸੀਂ Ro plant ਲਗਵਾ ਸਕਦੇ ਹੋ, ਉਹ ਵੀ ਪੈਂਤੀ ਪਰਸੈਂਟ ਸਬਸਿਡੀ ਦੇ ਨਾਲ Ro ਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਇੱਕ ਹਜ਼ਾਰ ਲੀਟਰ ਦਾ Ro plant, ਦੋ ਟਨ ਦਾ waterchiller ਤੇ ਵਾਟਰ ਟੈਂਕ ਤੇ ਕੈਂਪਰ ਕੈਨੀਆਂ ਸਾਰਾ ਕੁਝ ਮੁਹੱਈਆ ਕਰਵਾਇਆ ਜਾਊਗਾ। ਜੇਕਰ ਤੁਸੀਂ ਇਸ ਚੀਜ਼ ਦੀ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਹੇਠਾਂ ਲਿਖੇ ਨੰਬਰਾਂ ਤੇ ਮੈਨੂੰ ਕਾਲ ਕਰੋ। ਧੰਨਵਾਦ। ਬਾਕੀ ਤੁਸੀਂ ਸਾਰੀਆਂ ਵੀਡੀਓ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਅਸੀਂ ਹਜ਼ਾਰ ਲੀਟਰ ਦਾ ਪਲਾਂਟ ਕਿਵੇਂ ਇੰਸਟਾਲ ਕਰਦੇ ਹਾਂ ਤੇ ਕੀ ਕੀ ਉਹਦੇ ਵਿੱਚ ਫੰਕਸ਼ਨ ਹੁੰਦੇ ਨੇ। ਤਾਂ ਵੀਡੀਓਜ਼ ਮੇਰੇ ਚੈਨਲ ਤੇ ਨੇ, ਜਾ ਕੇ ਤੁਸੀਂ ਦੇਖ ਸਕਦੇ ਹੋ।